ਤੇਰੀ ਯਾਦ ਦਿਲਾਂ ਨੂੰ ਆ, ਤੂੰ ਲਾਇਆ ਸੰਤ ਸਿਪਾਹੀਆ। ਬਾਜ ਨਾ ਹੱਥ ਤੇ ਸੀਸ ਨਾ ਕਲਗੀ ਓ, ਤੇ ਨੀਲਾ ਨਜ਼ਰ ਨਾ ਆਵੇ। ਮਾਤ ਪਿਤਾ ਪੁੱਤ ਵਾਰ ਖਿਚਾਰੇ, ਤੇਰੀ ਮੁੱਕੀ ਮੰਜ਼ਿਲ ਨਾ ਰਾਹੀਆ। ਤੇਰੀ ਮੁੱਕੀ ਮੰਜ਼ਿਲ ਨਾ ਰਾਹੀਆ।
ਵਾਹਿਗੁਰੂ। ਸਮਾਂ ਬਦਲਦਾ ਰਹਿੰਦਾ ਮਾੜਾ ਚੰਗਾ ਬੰਦੇ ਦਾ, ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ। ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ।
ਰਾਓ ਰੰਕ ਬਣ ਜਾਵੇ, ਟੋਣੇ ਐਸੇ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸਮਾਂ ਬਦਲਦਾ ਰਹਿੰਦਾ ਮਾੜਾ ਚੰਗਾ ਬੰਦੇ ਦਾ, ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ। ਤਾਜ ਹੰਢਾਵਣ ਵਾਲਿਆ ਡਰ ਫਾਂਸੀ ਦੇ ਫੰਦੇ ਦਾ।
ਰਾਓ ਰੰਕ ਬਣ ਜਾਵੇ, ਟੋਣੇ ਐਸੇ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸੂਈ ਜਿੱਥੋਂ ਨਾ ਲੰਘੇ ਕੀਤੇ ਲੱਖਾਂ ਜਤਨਾਂ ਤੋਂ, ਕੰਡ ਵਿਖਾ ਜਾਣ ਮਿੱਤਰ ਦੂਰ ਦੁਰਾਡੇ ਵਤਨਾਂ ਤੋਂ। ਕੰਡ ਵਿਖਾ ਜਾਣ ਮਿੱਤਰ ਦੂਰ ਦੁਰਾਡੇ ਵਤਨਾਂ ਤੋਂ।
ਓ ਬੰਨ ਧੜੇ ਨੂੰ ਲੈਂਦੇ ਦੁਸ਼ਮਣ ਵਾਂਗ ਖਲੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਬੰਨ ਧੜੇ ਨੂੰ ਲੈਂਦੇ ਦੁਸ਼ਮਣ ਵਾਂਗ ਖਲੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਉਹ ਜੋ ਰੱਜਣ ਨਾ ਮੂੰਹੋਂ ਕਰਦੇ ਲੱਖ ਵਡਿਆਈਆਂ ਨੂੰ, ਉਹ ਭਾਈ ਮਰਾਉਂਦੇ ਵੇਖੇ ਸਕਿਆਂ ਭਾਈਆਂ ਨੂੰ। ਉਹ ਭਾਈ ਮਰਾਉਂਦੇ ਵੇਖੇ ਸਕਿਆਂ ਭਾਈਆਂ ਨੂੰ।
ਲਾਲਚ ਮਾਰੇ ਬੰਦੇ ਦੀ ਚੁੱਕਣਾ ਵਿੱਚ ਖੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਉਹ ਵੀਰ ਨਾ ਹੁੰਦਾ ਵੈਰੀ ਤਾਂ ਫਿਰ ਬਾਲੀ ਮਰਦਾ ਨਾ। ਰਾਮ ਕਦੇ ਵੀ ਛੁਪ ਕੇ ਵਾਰ ਉਹਦੇ ਤੇ ਕਰਦਾ ਨਾ। ਰਾਮ ਕਦੇ ਵੀ ਛੁਪ ਕੇ ਵਾਰ ਉਹਦੇ ਤੇ ਕਰਦਾ ਨਾ।
ਦਹਿਸਰ ਮਾਰਨ ਭਾਈ ਤਾਕਤ ਉਲਟੀ ਝੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਨਾਰਾਇਣ ਹਰਦਾ ਪ੍ਰਿਥੀ ਬਣਦਾ ਦੇਸ਼ ਗੁਲਾਮ ਨਹੀਂ। ਜੈ ਚੰਦ ਦੱਸ ਕੇ ਭੇਤ ਕਰਾਉਂਦਾ ਜੇ ਕਤਲਾਮ ਨਹੀਂ। ਜੈ ਚੰਦ ਦੱਸ ਕੇ ਭੇਤ ਕਰਾਉਂਦਾ ਜੇ ਕਤਲਾਮ ਨਹੀਂ।
ਓ ਸਦੀਆਂ ਤੱਕ ਨਾ ਭਾਰਤ ਦੁੱਖਾਂ ਵਿੱਚ ਪਰੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਸਦੀਆਂ ਤੱਕ ਨਾ ਭਾਰਤ ਦੁੱਖਾਂ ਵਿੱਚ ਪਰੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਅਗਰ ਇਰਾਦਾ ਮਾੜਾ ਹੁੰਦਾ ਕਦੇ ਵੀ ਕੀਤਾ ਨਾ। ਸੋਨੇ ਵਰਗੀ ਨੂੰ ਜੰਗਲ ਵਿੱਚ ਹਰਦੀ ਸੀਤਾ ਨਾ। ਸੋਨੇ ਵਰਗੀ ਨੂੰ ਜੰਗਲ ਵਿੱਚ ਹਰਦੀ ਸੀਤਾ ਨਾ।
ਕਿਉਂ ਦਸਰਥ ਡਿੱਗ ਮੈਲੂ ਹੱਥ ਜੀਵਨ ਤੋਂ ਧੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਕੈਰੋ ਪਾਂਡੋ ਧਨੀ ਅਕਲ ਦੇ ਵੀਰ ਬਹਾਦਰ ਸੀ। ਉਗਮਨ ਤੋਂ ਲੈ ਆਥਣ ਤੱਕ ਜਿੰਨਾ ਦੇ ਆਦਰ ਸੀ। ਉਗਮਨ ਤੋਂ ਲੈ ਆਥਣ ਤੱਕ ਜਿੰਨਾ ਦੇ ਆਦਰ ਸੀ।
ਆਪੋ ਵਿੱਚ ਦੀ ਲੜ ਕੇ ਧਰਤੀ ਲਹੂ ਸੰਗ ਧੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਓ ਸਿੱਖ ਰਾਜ ਗਿਆ ਵੀਰ ਵੀਰਾਂ ਦੇ ਮਾਰੂ ਬਣ ਗਏ ਸੀ। ਸਿੱਖ ਰਾਜ ਗਿਆ ਵੀਰ ਵੀਰਾਂ ਦੇ ਮਾਰੂ ਬਣ ਗਏ ਸੀ। ਇੱਕ ਦੂਜੇ ਦੇ ਸਾਵੇਂ ਸ਼ਤਰੂਆਂ ਜਿਉਂ ਤਣ ਖੜ ਗਏ ਸੀ। ਇੱਕ ਦੂਜੇ ਦੇ ਸਾਵੇਂ ਸ਼ਤਰੂਆਂ ਜਿਉਂ ਤਣ ਖੜ ਗਏ ਸੀ।
ਓ ਬੈਂਕਾ ਬੀਤੀ ਗਾਥ ਕਾਵ ਵਿੱਚ ਸ਼ਾਇਰ ਪਰੋ ਜਾਂਦੇ। ਬੈਂਕਾ ਬੀਤੀ ਗਾਥ ਕਾਵ ਵਿੱਚ ਸ਼ਾਇਰ ਪਰੋ ਜਾਂਦੇ। ਜਦੋਂ ਬੁਰੇ ਦਿਨ ਆਵਣ ਆਪਣੇ ਵੈਰੀ ਹੋ ਜਾਂਦੇ।
ਜਦੋਂ ਬੁਰੇ ਦਿਨ ਆਵਣ ਆਪਣੇ
ਵੈਰੀ ਹੋ ਜਾਂਦੇ।
ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਸਜ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਵੱਡੇ ਭਾਗਾਂ ਵਾਲਿਓ, ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਕਿਰਪਾ ਕਰਕੇ ਸੱਚੇ ਪਾਤਸ਼ਾਹ ਨੇ ਸੋਹਣੇ ਮੰਦਰਾਂ ਦੀ ਸੇਵਾ ਲਈ ਹੈ ਤੇ ਸਾਰੀਆਂ ਸੰਗਤਾਂ ਵਧਾਈ ਦੇ ਪਾਤਰ ਹੋ, ਕਿਉਂਕਿ ਜਿੱਥੇ ਸਤਿਗੁਰੂ ਨੇ ਰਹਿਮਤ ਕੀਤੀ, ਆਪਾਂ ਸੋਹਣੇ ਮੰਦਰ ਤਿਆਰ ਕੀਤੇ ਆ, ਉਹਦੇ ਨਾਲ ਨਾਲ ਗੁਰਮਤਿ ਸਮਾਗਮ ਦੀ ਵੀ ਆਰੰਭਤਾ ਕੀਤੀ ਹੈ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਕਿਉਂਕਿ ਜਿਸ ਸਾਰਾ ਦਿਨ ਉਸ ਰੱਬ ਦੀਆਂ ਗੱਲਾਂ ਹੋਣੀਆਂ ਨੇ, ਜਿੱਥੇ ਸਾਰਾ ਦਿਨ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਜਸ ਗਾਏ ਜਾਣੇ ਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀਆਂ ਬਾਤਾਂ ਪਾਈਆਂ ਜਾਣੀਆਂ, ਉਹ ਸਮਾਂ ਹੀ ਭਾਗਾਂ ਵਾਲਾ ਹੋ ਜਾਣਾ ਹੈ। ਆਓ ਸਾਰੇ ਸਤਿਕਾਰ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਸੀਸ ਝੁਕਾ ਕੇ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਮਾਂ ਆਪ ਸੰਗਤ ਨੇ ਸਰਵਣ ਕੀਤਾ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੇ ਸਮੇਂ 'ਚ ਰਹਿ ਕੇ ਫਤਿਹ ਬੁਲਾਈਏ, ਕਿਉਂਕਿ ਜੇ ਦੂਸਰੇ ਆਉਣ ਵਾਲੇ ਜਥੇ ਦੇ 10 ਮਿੰਟ 5 ਮਿੰਟ ਲੈ ਗਏ ਤੇ ਕੋਈ ਆਨੰਦ ਨਹੀਂ। ਗੁਰੂ ਪਿਆਰੀ ਸਾਧ ਸੰਗਤ, ਇੱਕ ਕਵਿਤਾ ਮੇਰੇ ਨਾਲ ਦੇ ਸਾਥੀਆਂ ਨੇ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਇੱਕ ਕਵਿਤਾ ਅਸੀਂ ਆਪ ਦੇ ਪ੍ਰੇਮ ਦੇ ਬੱਝੇ, ਜਿੱਦਾਂ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪ੍ਰੇਮ ਦਾ ਸਦਕਾ ਏਡੇ ਵੱਡੇ ਕਾਰਜ ਕੀਤੇ ਆ ਨਾ, ਇਸੇ ਤਰ੍ਹਾਂ ਦੀ ਕਵਿਤਾ ਆਪ ਸੰਗਤ ਦੇ ਨਾਲ ਸਾਂਝ ਪਾ ਕੇ ਖਿਮਾ ਦੇ ਜਾਚਕ ਹੋ ਜਾਣਾ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਦੇਵੀ ਚੰਦ ਨੂੰ ਭੀਮ ਚੰਦ ਨੇ ਸਾਰੇ ਵਜ਼ੀਰ ਇਕੱਤਰ ਕਰਕੇ ਤੇ ਆਖਣਾ ਚਾਹਿਆ ਨਾ ਕਿ ਤੂੰ ਦੇਵੀ ਚੰਦਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਦੀ ਪਾਵਨ ਧਰਤੀ ਤੇ ਥੋੜੀ ਜਿਹੀ ਜਗ੍ਹਾ ਮੁੱਲ ਲੈ ਕੇ ਉਹਨਾਂ ਨੇ ਇੱਕ ਕਿਲ੍ਹਾ ਉਸਾਰ ਲਿਆ, ਤੇ ਅੱਜ ਐਸਾ ਹੋ ਸਕਦਾ ਕਿ ਕਿਤੇ ਕੱਲ ਨੂੰ ਆਪਣੇ ਉੱਤੇ ਵੀ ਉਹ ਕਬਜ਼ਾ ਨਾ ਕਰ ਲੈਣ, ਤੇ ਆਪਾਂ ਨੂੰ ਉਹਨਾਂ ਤੇ ਪਹਿਲਾਂ ਹੀ ਕਾਬੂ ਪਾ ਲੈਣਾ ਚਾਹੀਦਾ, ਕਿਉਂਕਿ ਸਾਡਾ ਰਾਜ ਭਾਗ ਨਾ ਜਾਂਦਾ ਰਵੇ। ਜਿਸ ਤਰ੍ਹਾਂ ਦੇਵੀ ਚੰਦ ਭੀਮ ਚੰਦ ਨੂੰ ਸਮਝਾਉਣਾ ਕਰਦਾ, ਕਿਉਂਕਿ ਵਿਸਤਾਰ 'ਚ ਜਾਣ ਦੀ ਕੋਈ ਸਮਾਂ ਨਹੀਂ ਹੈਗਾ। ਇੱਕ ਕਵਿਤਾ ਦੀ ਸਾਂਝ ਆਪ ਸੰਗਤ ਦੇ ਨਾਲ ਪਾਉਣੀ ਹੈ। ਜਿੱਦਾਂ ਦੇਵੀ ਚੰਦ ਬੇਨਤੀ ਕਰਦਾ ਨਾ ਭੀਮ ਚੰਦ ਨੂੰ, ਕਹਿੰਦਾ ਭੀਮ ਚੰਦਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਆਪ ਨਿਰੰਕਾਰ ਧਰਤੀ ਤੇ ਆਇਆ, ਉਹਦੇ ਤੇ ਹਮਲਾ ਕਰਨ ਦੀ ਬਜਾਏ ਆਪਾਂ ਉਹਦੇ ਚਰਨਾਂ 'ਚ ਜਾਈਏ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਜਾਈਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਕਰ ਦੇਣਗੇ। ਜਿਸ ਤਰ੍ਹਾਂ ਦੇਵੀ ਚੰਦ ਭੀਮ ਚੰਦ ਨੂੰ ਕੁਝ ਕਹਿਣਾ ਚਾਹੁੰਦਾ, ਉਸ ਵੇਲੇ ਦਾ ਵੇਰਵਾ ਮੇਰੇ ਨਾਲ ਦੇ ਸਾਥੀ ਬਿਆਨ ਕਰਨ ਲੱਗੇ, ਬੜੇ ਪਿਆਰ ਨਾਲ ਸਰਵਣ ਕਰਿਓ।
ਕਹਿਆ ਦੇਵੀ ਚੰਦ ਨੇ ਸੁਣ ਰਾਜਾ, ਤੂੰ ਭੁੱਲ ਗਿਓ ਕੀਤੇ ਗੁਣ ਰਾਜਾ। ਗੱਲ ਨਾਲ ਅਕਲ ਦੇ ਪੁਨ ਰਾਜਾ, ਉਲਟੇ ਰਾਹ ਪਾਈਏ ਪੈਰ ਨਹੀਂ। ਗੁਰੂ ਆਇਆ ਜ਼ੁਲਮ ਮਿਟਾਉਣ ਲਈ, ਉਹਦਾ ਨਾਲ ਕਿਸੇ ਦੇ, ਉਹਦਾ ਨਾਲ ਕਿਸੇ ਦੇ ਵੈਰ ਨਹੀਂ।
ਉਹ ਰੂਪ ਇਲਾਹੀ ਆਇਆ ਹੈ, ਈਸ਼ਵਰ ਨੇ ਆਪ ਘਲਾਇਆ ਹੈ। ਉਸ ਦੁਖੀ ਦਾ ਦਰਦ ਵੰਡਾਇਆ ਹੈ, ਕਹਿ ਪਾਪੀ ਨੂੰ ਮੂੰਹ ਲਾਣਾ ਨਹੀਂ। ਤੂੰ ਆਪਣੀ ਜਾਨ ਗਵਾਵੀਂ ਨਾ, ਗੁਰ ਤੈਥੋਂ ਜਿੱਤਿਆ, ਗੁਰ ਤੈਥੋਂ ਜਿੱਤਿਆ ਜਾਣਾ ਨਹੀਂ।
ਉਹ ਕਹਿਆ ਦੇਵੀ ਚੰਦ ਨੇ ਸੁਣ ਰਾਜਾ, ਤੂੰ ਭੁੱਲ ਗਿਓ ਕੀਤੇ ਗੁਣ ਰਾਜਾ। ਗੱਲ ਨਾਲ ਅਕਲ ਦੇ ਪੁਨ ਰਾਜਾ, ਉਲਟੇ ਰਾਹ ਪਾਈਏ ਪੈਰ ਨਹੀਂ। ਗੁਰੂ ਆਇਆ ਜ਼ੁਲਮ ਮਿਟਾਉਣ ਲਈ, ਉਹਦਾ ਨਾਲ ਕਿਸੇ ਦੇ, ਉਹਦਾ ਨਾਲ ਕਿਸੇ ਦੇ ਵੈਰ ਨਹੀਂ।
ਉਹ ਰੂਪ ਇਲਾਹੀ ਆਇਆ ਹੈ, ਈਸ਼ਵਰ ਨੇ ਆਪ ਘਲਾਇਆ ਹੈ। ਉਸ ਦੁਖੀ ਦਾ ਦਰਦ ਵੰਡਾਇਆ ਹੈ, ਕਹਿ ਪਾਪੀ ਨੂੰ ਮੂੰਹ ਲਾਣਾ ਨਹੀਂ। ਤੂੰ ਆਪਣੀ ਜਾਨ ਗਵਾਵੀਂ ਨਾ, ਗੁਰ ਤੈਥੋਂ ਜਿੱਤਿਆ, ਗੁਰ ਤੈਥੋਂ ਜਿੱਤਿਆ ਜਾਣਾ ਨਹੀਂ।
ਉਹ ਰੋਕਣ ਲਈ ਜ਼ੁਲਮ ਜਾਬਰ ਨੂੰ, ਦਿੱਲੀ ਵਾਲਿਆ ਤੇਗ ਬਹਾਦਰ ਨੂੰ, ਹਿੰਦੀਆਂ ਦੇ ਵੇਖ ਨਿਰਾਦਰ ਨੂੰ, ਦਿਲੇ ਦਰਿਆ ਉਸ ਦੇ ਕਹਿਰ ਨਹੀਂ। ਗੁਰੂ ਆਇਆ ਜ਼ੁਲਮ ਮਿਟਾਉਣ ਲਈ, ਉਹਦਾ ਨਾਲ ਕਿਸੇ ਦੇ, ਉਹਦਾ ਨਾਲ ਕਿਸੇ ਦੇ ਵੈਰ ਨਹੀਂ।
ਜਦੋਂ ਮੁਗਲਾਂ ਜ਼ੁਲਮ ਕਮਾਏ ਸੀ, ਤੇਰੇ ਵੱਡੇ ਕੈਦ ਕਰਾਏ ਸੀ, ਇਹਦੇ ਦਾਦੇ ਨੇ ਛਡਵਾਏ ਸੀ, ਤੈਨੂੰ ਚਾਹੀਏ ਆਸਾਨ ਭੁਲਾਣਾ ਨਹੀਂ।
ਤੂੰ ਆਪਣੀ ਜਾਨ ਗਵਾਵੀਂ ਨਾ, ਗੁਰ ਤੈਥੋਂ ਜਿੱਤਿਆ, ਗੁਰ ਤੈਥੋਂ ਜਿੱਤਿਆ ਜਾਣਾ ਨਹੀਂ।
ਓ ਗੁਰੂ ਘਰ ਦੀ ਏ ਮਰਜਾਦਾ ਹੈ, ਨਾ ਕਰਦੀ ਕਿਸੇ ਤੇ ਵਾਦਾ ਹੈ। ਗੁਰੂ ਬੀਰ ਬਹਾਦਰ ਜਾਦਾ ਹੈ, ਦਿਲ ਜਰਿਆ ਦਿਲ ਦਾ ਨਾ ਸਮਝੀ ਕਹਿਰ ਨਹੀਂ। ਗੁਰੂ ਆਇਆ ਜ਼ੁਲਮ ਮਿਟਾਉਣ ਲਈ, ਉਹਦਾ ਨਾਲ ਕਿਸੇ ਦੇ, ਉਹਦਾ ਨਾਲ ਕਿਸੇ ਦੇ ਵੈਰ ਨਹੀਂ।
ਜਦੋਂ ਮੁਗਲਾਂ ਕੀਤੇ ਵਾਅਦੇ ਸੀ, ਤਲ ਏਸ ਗੁਰੂ ਦੇ ਦਾਦੇ ਸੀ, ਤੇ ਗਾਣਾ ਤੁਰਕ ਖਰਾਦੇ ਸੀ, ਲੜ ਸਕਦਾ ਤੇਰਾ ਲਾਣਾ ਨਹੀਂ। ਤੂੰ ਆਪਣੀ ਜਾਨ ਗਵਾਵੀਂ ਨਾ, ਗੁਰ ਤੈਥੋਂ ਜਿੱਤਿਆ, ਗੁਰ ਤੈਥੋਂ ਜਿੱਤਿਆ ਜਾਣਾ ਨਹੀਂ।
ਓ ਦਸਵਾਂ ਗੁਰੂ ਸਦਾਉਂਦਾ ਹੈ, ਗਲ ਸ਼ਰਨ ਪਿਆਂ ਨੂੰ ਲਾਉਂਦਾ ਹੈ। ਜੋ ਚੜ੍ਹ ਕੇ ਉਸ ਤੇ ਆਉਂਦਾ ਹੈ, ਉਹਦੀ ਜਾਨ ਦੀ ਸਮਝੋ ਖੈਰ ਨਹੀਂ। ਗੁਰੂ ਆਇਆ ਜ਼ੁਲਮ ਮਿਟਾਉਣ ਲਈ, ਉਹਦਾ ਨਾਲ ਕਿਸੇ ਦੇ, ਉਹਦਾ ਨਾਲ ਕਿਸੇ ਦੇ ਵੈਰ ਨਹੀਂ।
ਲੈ ਮੰਨ ਜਰਨੈਲ ਦਾ ਕਹਿਣਾ ਤੂੰ, ਜੇ ਸੁਖ ਰਾਜਾ ਜੀ ਲੈਣਾ ਤੂੰ, ਛੱਡ ਨਾਲ ਗੁਰਾਂ ਦੇ ਕਹਿਣਾ ਤੂੰ,
ਹੱਥ ਬੀਤਿਆ ਵੇਲਾ ਆਣਾ ਨਹੀਂ।
ਤੂੰ ਆਪਣੀ ਜਾਨ ਗਵਾਵੀਂ ਨਾ, ਗੁਰ ਤੈਥੋਂ ਜਿੱਤਿਆ, ਗੁਰ ਤੈਥੋਂ ਜਿੱਤਿਆ ਜਾਣਾ ਨਹੀਂ।
ਧੰਨਵਾਦ ਗੁਰੂ ਕੀ ਸੰਗਤ ਦਾ, ਪ੍ਰਬੰਧਕ ਜਨਾਂ ਦਾ। ਬੇਅੰਤ ਸੰਗਤਾਂ ਨੇ ਮਾਇਆ ਭੇਟ ਕੀਤੀ ਆ, ਜਿਨ੍ਹਾਂ ਖਜ਼ਾਨੇ ਵਿੱਚੋਂ ਮਾਇਆ ਆਈ ਹੈ, ਗੁਰੂ ਪਾਤਸ਼ਾਹ ਸਾਰਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰੇ। ਸਾਡੇ ਸਰਪੰਚ ਸਾਹਿਬ, ਮੌਕੇ ਦੇ ਸਰਪੰਚ ਸਾਹਿਬ, ਸਾਡੇ ਬਾਬਾ ਜੀ, ਬਾਬਾ ਸ਼ਿੰਗਾਰਾ ਸਿੰਘ ਜੀ, ਬੇਅੰਤ ਸੰਗਤਾਂ ਨੇ ਮਾਨ ਸਤਿਕਾਰ ਭੇਜਿਆ ਹੈ। ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ। ਧੰਨਵਾਦ ਪ੍ਰਬੰਧਕਾਂ ਦਾ ਜਿਨ੍ਹਾਂ ਸਮਾਂ ਦੇ ਕੇ ਨਵਾਜਿਆ ਹੈ। ਸਮੂਹ ਸੰਗਤਾਂ ਨੂੰ ਸਾਡੇ ਸਮੁੱਚੇ ਜਥੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ, ਕਿਉਂਕਿ ਆਪ ਸੰਗਤ ਨੇ ਜਿੱਥੇ ਐਡਾ ਵੱਡਾ ਕਾਰਜ ਕੀਤਾ ਹੈ, ਗੁਰੂ ਘਰ ਦੀ ਐਡੀ ਸੋਹਣੀ ਇਮਾਰਤ ਤਿਆਰ ਕੀਤੀ ਹੈ, ਉਹਦੇ ਨਾਲ ਨਾਲ ਗੁਰਮਤਿ ਸਮਾਗਮ ਦੀ ਆਰੰਭਤਾ ਕੀਤੀ ਹੈ। ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ ਜੀ। ਆਓ, ਆਉਣ ਵਾਲੇ ਜਥਿਆਂ ਨੂੰ ਜੀ ਆਇਆਂ ਆਖਿਓ, ਸਾਡੇ ਨਾਲ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।